ਕੁੜੇ ਲਵਪ੍ਰੀਤ, ਤੂੰ ਮੇਰੇ ਕੋਲ ਦੀ ਲੰਘਿਆ ਈ, ਕੀ ਗੱਲ ਹੈ?
ਤੁਸੀਂ ਕਿਹੜਾ ਮੇਰੀ ਗੱਲ ਸੁਣ ਲਈ ਫਿਰ? ਮੈਂ ਤੁਹਾਨੂੰ ਆਉਣ ਸਾਰ ਕਿਹਾ ਸੀ ਵੀ ਮੈਨੂੰ ਭਾਬੀ ਨੇ ਦੱਸਿਆ ਵੀ ਸਰਪੰਚ ਦੀ ਬਹੂ ਇੰਨਾ ਸੋਹਣਾ ਸਮਾਨ ਲਈ ਆ, ਉਹਦਾ ਸਮਾਨ ਦੇਖ ਆਉਂਦੇ ਆਪਾਂ, ਜਿੱਥੋਂ ਲਈਏ ਉੱਥੇ ਹੀ ਲਿਆਵਾਂਗੇ।
ਉਹ ਤਾਂ ਮੈਨੂੰ ਵੀ ਪਤਾ ਪੁੱਤ, ਪਰ ਤੂੰ ਸਮਾਨ ਦਾ ਫਿਕਰ ਨਾ ਕਰ, ਤੈਨੂੰ ਇੰਨੇ ਇੰਨੇ ਚੀਜ਼ ਮਿਲ ਜੂਗੀ, ਮੈਂ ਸੋਚੀ ਬੈਠੀ ਆ।
ਤੁਹਾਡਾ ਸੋਚਣ ਵਾਲਾ ਤਾਂ ਮੈਨੂੰ ਸਾਰਾ ਪਤਾ ਹੈ, ਬਰੇਟਾ ਜਾਖਲ ਤੁਸੀਂ ਕਦੇ ਲੰਘਦੇ ਨਹੀਂ ਹੈਗੇ। ਉਹ ਪਤਾ ਅਗਲੀ ਲੁਧਿਆਣੇ ਤੋਂ ਨਹੀਂ ਜਲੰਧਰ ਤੋਂ ਲੈ ਕੇ ਆਈ ਹੈ ਸਮਾਨ ਆਪਦਾ।
ਤੂੰ ਉਸ ਗੱਲ ਦਾ ਫਿਕਰ ਨਾ ਕਰ, ਜਿੱਥੋਂ ਮਰਜ਼ੀ ਲਿਆ ਕੇ ਦੇਵਾਂ। ਜਿਹੜਾ ਮੈਂ ਸੋਚ ਰੱਖੀ ਆ ਨਾ ਗੱਲ, ਉਹ ਤਾਂ ਤੈਨੂੰ ਪਤਾ ਹੀ ਨਹੀਂ।
ਅਹੀ ਜੀ ਕਿਹੜੀ ਗੱਲ ਸੋਚ ਰੱਖੀ ਹੈ ਤੈਂ ਹੁਣ? ਬੇਬੇ ਤੇਰਾ ਸਿਰ ਤਾਂ ਨਹੀਂ ਘੁੰਮ ਗਿਆ ਕਿਤੇ? ਆ ਕੀ ਊਟ ਪਟਾਂਗ ਸੋਚੀ ਜਾਨੀ ਐ ਤੂੰ? ਮੈਨੂੰ ਇਹ ਗੱਲ ਜਮਾ ਮਨਜ਼ੂਰ ਨਹੀਂ ਹੈਗੀ।
ਉਸ ਗੱਲ ਦਾ ਤੂੰ ਫਿਕਰ ਨਾ ਕਰ, ਮੈਂ ਹੈਗੀ ਆ ਨਾ।
ਤੇਰੀ ਇਹ ਗੱਲ ਨਾਲ ਕਿਸੇ ਨੂੰ ਮਨਜ਼ੂਰ ਨਹੀਂ ਹੋਣੀ।
ਕਿਸੇ ਦੀ ਕੀ ਹਿੰਮਤ ਹੈ ਮੇਰੇ ਮੂਹਰੇ ਬੋਲ ਜੂ?
ਮਾਂ ਲੋਕਾਂ ਨੂੰ ਤਾਂ ਪਤਾ ਲੱਗ ਹੀ ਜਾਊਗਾ, ਵਿਆਹ ਤੋਂ ਪਹਿਲਾਂ ਨਹੀਂ ਤਾਂ ਬਾਅਦ ਚੋਂ ਸਹੀ। ਨਾਲੇ ਤਾਂ ਤੇਰੀ ਬੇਇੱਜ਼ਤੀ ਹੈ, ਨਾਲੇ ਆਪਣੇ ਸਾਰੇ ਟੱਬਰ ਦੀ।
ਨਹੀਂ, ਬੇਇੱਜ਼ਤੀ ਨੂੰ ਕਿਹੜਾ ਮੈਂ ਚੋਰੀ ਡਾਕਾ ਮਾਰਦੀ ਆ? ਜਿਹੜਾ ਕੁਛ ਕਰੂੰਗੀ ਹਿੱਕ ਠੋਕ ਕੇ ਕਰੂੰਗੀ, ਮੈਂ ਕਿਹੜਾ ਕਿਸ ਤੋਂ ਡਰਦੀ ਆ?
ਪ੍ਰੀਤਾ।
ਆਜੋ ਦੀਦੀ।
ਕੀ ਕਰੀ ਜਾਨੀ ਐ?
ਚਟਨੀ ਰਗੜੀ ਜਾਂਦੀ ਸੀ।
ਨਾ ਮਿਕਸੀ 'ਚ ਨਹੀਂ ਰਗੜ ਸਕਦੀ, ਕੁੰਡੇ 'ਚ ਮੱਥਾ ਮਾਰੀ ਜਾਨੀ ਐ। ਨਾ ਦਾਜ 'ਚ ਜਿਹੜਾ ਇੰਨਾ ਸਮਾਨ ਲੈ ਕੇ ਆਈ ਐ, ਮਿਕਸੀ ਵੀ ਨੀ ਲੈ ਕੇ ਆਈ ਤੂੰ?
ਮਿਕਸੀ ਤਾਂ ਮੈਂ ਲੈ ਕੇ ਆਈ ਆ, ਤੁਸੀਂ ਵੀ ਨਾ ਮੇਰੇ ਜ਼ਖਮਾਂ ਤੇ ਲੂਣ ਛਿੜਕਣ ਲੱਗ ਗਏ। ਉਹ ਜਿਹੜਾ ਐਡਾ ਮੇਰੀ ਸੱਸ ਨੇ ਤਾਲਾ ਲਾ ਰੱਖਿਆ ਹੈ, ਉਹ ਦਿੰਦੀ ਨਹੀਂ ਕੱਢ ਕੇ ਮੈਨੂੰ ਮਿਕਸੀ।
ਕਿਉਂ? ਨਹੀਂ ਭਾਈ, ਉਹ ਤਾਂ ਤੂੰ ਚਾਹੇ ਗੁੱਸਾ ਕਰ, ਉਹ ਤਾਂ ਬਾਹਲੀ ਗਲਤ ਗੱਲ ਐ ਤੇਰੀ ਸੱਸ ਦੀ।
ਗਲਤ ਗੱਲ ਤਾਂ ਹੈਗੀ ਹੈ ਦੀਦੀ, ਮੈਂ ਕਰ ਵੀ ਕੀ ਸਕਦੀ ਆ? ਮੈਂ ਤਾਂ ਬਥੇਰੇ ਵਾਰ ਮੰਮੀ ਨੂੰ ਕਿਹਾ ਵੀ ਮੰਮੀ ਜਦੋਂ ਮੈਨੂੰ ਸਮਾਨ ਵਰਤਣ ਨਹੀਂ ਸੀ ਦੇਣਾ, ਫਿਰ ਤੁਸੀਂ ਮੰਗਵਾਇਆ ਕਿਉਂ ਸੀਗਾ?
ਉਹੀ ਤਾਂ ਗੱਲ ਹੈਗੀ, ਜਿੰਦਾ ਥੋੜੀ ਲਾਉਂਦੇ ਹੁੰਦੇ ਹੈਗੇ ਸੁੱਖੀ ਸਾਂਦੀ।
ਸਮਝ ਨਹੀਂ ਆਉਂਦੀ ਵੀ ਮੰਮੀ ਸਮਾਨ ਦਾ ਕਰੂਗੀ ਕੀ।
ਆਹੋ।
ਉਰੇ ਮੈਂ ਦੱਸ ਹੱਥਾਂ ਨਾਲ ਮੱਥਾ ਮਾਰਦੀ ਰਹਿੰਦੀ ਆ, ਉੱਥੇ ਉਹਨੂੰ ਸਮਾਨ ਨੂੰ ਪਏ ਪਏ ਨੂੰ ਜਰ ਲੱਗ ਜੂਗੀ ਸਾਰੇ ਨੂੰ।
ਸੱਚੀ ਗੱਲ ਐ ਨਾ, ਜੇ ਉਹ ਖਰਾਬ ਹੋ ਗਿਆ ਪਿਆ ਪਿਆ, ਉਹ ਖਰਾਬ ਹੀ ਹੋਊਗਾ ਜਦੋਂ ਜਿੰਦਾ ਲਾ ਛੱਡਿਆ ਉਹਨੂੰ।
ਹੋਰ ਦੀਦੀ ਕੀ ਕਰੀਏ ਹੁਣ, ਮਜਬੂਰ ਹੋ ਕੇ ਸਾਰਾ ਕੁਝ ਕਰਨਾ ਪੈਂਦਾ। ਕੁਝ ਬੋਲ ਵੀ ਨਹੀਂ ਸਕਦੇ, ਜੇ ਬੋਲਦੇ ਆ ਤਾਂ ਫਿਰ ਸਿੱਧੀ ਲੜਾਈ ਆ।
ਸੱਚੀ ਗੱਲ ਐ ਪ੍ਰੀਤਾ, ਤੂੰ ਤਾਂ ਪਤਾ ਨਹੀਂ ਭਾਈ ਕਿਵੇਂ ਜਰੀ ਜਾਨੀ ਐ। ਜੇ ਤੇਰੀ ਥਾਂ ਤੇ ਮੈਂ ਹੁੰਦੀ ਨਾ, ਮੈਂ ਤਾਂ ਕਦੋਂ ਦੀ ਕਲੇਸ਼ ਪਾ ਕੇ ਬਹਿ ਜਾਂਦੀ।
ਕਲੇਸ਼ ਪਾਉਣ ਨੂੰ ਦੀਦੀ ਮੈਂ ਕਲੇਸ਼ ਪਾ ਕੇ ਜਾਣਾ ਵੀ ਕਿੱਥੇ ਆ? ਤੁਹਾਨੂੰ ਪਤਾ ਤਾਂ ਹੈਗਾ ਮੇਰੇ ਕਿਹੜਾ ਮਾਂ ਆਏਗੀ ਵੀ ਮੈਂ ਰੁੱਸ ਕੇ ਜਾ ਕੇ ਆਪਦੀ ਮਾਂ ਕੋਲੇ ਬਹਿ ਜਾਊਂਗੀ। ਮੇਰਾ ਬਾਪ ਹੈ ਇਕੱਲਾ ਵਿਚਾਰਾ, ਹੁਣ ਉਹਦੇ ਸਿਰ ਤੇ ਜਾ ਕੇ ਥੋੜੀ ਮੈਂ ਬੋਝ ਬਣਨਾ। ਤੇ ਨਾਲੇ ਇਸ ਘਰ 'ਚ ਸਾਡੀ ਚੱਲਦੀ ਵੀ ਕਿੱਥੇ ਹੈ? ਮੇਰੀ ਤੇ ਤੁਹਾਡੇ ਦਿਓਰ ਦੀ ਤਾਂ ਕੋਈ ਸੁਣਦਾ ਵੀ ਨਹੀਂ ਇੱਥੇ।
ਉਹ ਤਾਂ ਹੈ, ਪਰ ਮੈਂ ਤਾਂ ਨਾ ਮੂੰਹ ਤੇ ਕਹਿਣ ਨੂੰ ਵੀ ਤਿਆਰ ਆ ਤੇਰੀ ਸੱਸ ਦੇ ਵੀ ਭਾਈ ਚੰਗਾ ਨਹੀਂ ਕਰਦੀ ਤੂੰ ਪ੍ਰੀਤ ਨਾਲ ਇਹ।
ਜਿਹੜਾ ਜਿੰਦਾ ਲਾ ਛੱਡਿਆ ਨਾ, ਸਮਾਨ ਤੇਰਾਗਾ, ਬਰਤਨ ਦਿੰਦੀ ਨਹੀਂ ਉਹ।
ਚੱਲ ਕੋਈ ਨਾ ਦੀਦੀ, ਵੱਡੀ ਹੈਗੀ, ਫਿਰ ਵੀ ਮੇਰੀ ਮਾਂ ਆਏਗੀ, ਜਿਵੇਂ ਕਹਿੰਦੀ ਹੈ ਮੈਂ ਤਾਂ ਉਵੇਂ ਮੰਨ ਲੈਣੀ ਆ।
ਮਾਂ ਤਾਂ ਹੈਗੀ ਆ ਪ੍ਰੀਤਾ, ਸਮਾਨ ਤਾਂ ਤੇਰਾਗਾ ਨਾ, ਬਰਤਨ ਦਾ ਹੱਕ ਵੀ ਤੇਰਾਗਾ, ਜਿੰਦਾ ਉਹ ਲਾਈ ਬੈਠੀ ਹੈਗੀ।
ਚੱਲ ਛੱਡ, ਤੁਸੀਂ ਦੱਸੋ ਕੀ ਕਰਨ ਆਏ ਸੀਗੇ, ਕੰਮ ਸੀ ਕੋਈ?
ਉਹ ਨਾ ਨਾ, ਕੰਮ ਤਾਂ ਕਾਹਨੂੰ ਸੀ, ਉਹ ਮੈਂ ਤਾਂ ਦਾਜ ਧਰ ਕੇ ਆਈ ਸੀ, ਫਿਰ ਮੈਂ ਬੇਲੀ ਬੈਠ ਗਈ, ਮਾਂ ਚੱਲ ਪ੍ਰੀਤ ਕੋਲੇ ਗੇੜਾ ਮਾਰਿਆ ਮਾਂ।
ਅੱਛਾ, ਫਿਰ ਤਾਂ ਤੁਸੀਂ ਬਹੁਤ ਵਧੀਆ ਕਰਿਆ। ਮੇਰੀ ਗੱਲ ਸੁਣੋ, ਤੁਸੀਂ ਬੈਠੋ, ਮੈਂ ਤੁਹਾਡੇ ਖਾਤਰ ਨਾ ਚਾਹ ਬਣਾ ਕੇ ਲਿਆਉਣੀ ਆ।
ਨਾ ਨਾ ਪ੍ਰੀਤ, ਚਾਹ ਨਾ ਬਣਾਈ, ਮੇਰੀ ਦਾਲ ਵੀ ਨਾ ਥੱਲੇ ਲੱਗ ਜੇ। ਉਹ ਮੇਰੀ ਸੱਸ ਵੀ ਨਹੀਂ ਹੈਗੀ ਘਰੇ, ਕਿਤੇ ਉਹਨੇ ਕੜਛ ਵੀ ਨਹੀਂ ਮਾਰਨੀ ਹੈਗੀ। ਚੰਗਾ ਫਿਰ ਮੈਂ ਚੱਲਦੀ ਆ।
ਅੱਛਾ, ਚਲੋ ਕੋਈ ਨਾ। ਲੈ, ਹੁਣ ਤਾਂ ਗਵਾਂਢੀ ਨੂੰ ਵੀ ਪਤਾ ਲੱਗ ਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੰਮੀ ਚਾਹੁੰਦੇ ਕੀ ਨੇਗੇ, ਕੋਈ ਵੀ ਸਮਾਨ ਨਹੀਂ ਮੈਨੂੰ ਵਰਤਣ ਦਿੰਦੇ। ਹੱਦ ਹੁੰਦੀ ਆ ਵੀ ਦੱਸ, ਕੋਈ ਖਜ਼ਾਨਾ ਥੋੜੀ ਆ ਜਿਹਨੂੰ ਜਿੰਦਾ ਲਾ ਕੇ ਰੱਖ ਰੱਖਿਆ ਤੁਸੀਂ।
ਹਾਲੇ ਵੀ ਦੇਖ ਲੈ ਮਾਂ, ਇਹ ਤੇਰਾ ਆਖਰੀ ਫੈਸਲਾ ਹੈ?
ਹਾਂ ਪੁੱਤ।
ਕੀ ਹੋ ਗਿਆ? ਤੁਸੀਂ ਤਾਂ ਐਵੇਂ ਡਰ ਗਏ ਮੈਨੂੰ ਵੇਖ ਕੇ, ਜਿਵੇਂ ਤੁਹਾਡੀ ਕੋਈ ਚੋਰੀ ਫੜੀ ਗਈ ਹੁੰਦੀ ਆ।
ਨਾ ਸਾਨੂੰ ਕਾਹਦੇ ਚੋਰੀ ਹੈਗੀ? ਅਸੀਂ ਤਾਂ ਮਾਵਾਂ ਧੀਆਂ ਗੱਲਾਂ ਕਰਦੀਆਂ, ਸੌ ਵਿਆਹ ਦੀ ਚੀਜ਼ ਲਿਆਉਣੀ ਦੇਣੀ। ਤੂੰ ਕੀ ਲੈਣ ਆਈ ਸੀ?
ਮੈਂ ਕਰਦੀ ਆ, ਪਹਿਲਾਂ ਮੈਂ ਨਾ ਉਹਨਾਂ ਨਾਲ ਗੱਲ ਕਰਦੀ ਆ, ਇਹਨਾਂ ਨਾਲ ਤਾਂ ਬਾਅਦ 'ਚ ਕਰੂੰਗੀ।
ਤੂੰ ਵੀ ਮਰਵਾਏਂਗੀ।
ਮੈਂ ਤਾਂ ਇਹ ਕਹਿੰਦੀ ਸੀ ਮੰਮੀ, ਰੋਟੀ ਬਣੀ ਪਈ ਆ ਤੇ ਰੋਟੀ ਖਾ ਲਓ।
ਕੋਈ ਨਹੀਂ, ਖਾ ਲਾਂਗੇ, ਜਾ ਤੂੰ ਕੰਮ ਕਰ।
ਮਾੜਾ ਮੋਟਾ ਹੌਲੀ ਬੋਲ ਪਿਆ ਕਰ, ਰੋਟੀ ਦਾ ਤਾਂ ਬਹਾਨਾ ਮਾਰਦੀ ਹੈ, ਕੰਮ ਤਾਂ ਕੋਈ ਹੋਰ ਆਈ ਸੀ ਇਹ।
ਮੈਨੂੰ ਕੀ ਪਤਾ ਵੀ ਆਪਣੀਆਂ ਗੱਲਾਂ ਸੁਣ ਲੂਗੀ।
ਇਹਨੂੰ ਕਿਤੇ ਪਤਾ ਤਾਂ ਨਹੀਂ ਲੱਗ ਗਿਆ?
ਦੇਖ ਲੈ, ਪਤਾ ਨਹੀਂ ਭਾਈ, ਜੇ ਇਹਨੂੰ ਪਤਾ ਲੱਗਿਆ ਹੁੰਦਾ ਫਿਰ ਤਾਂ ਕਹਿ ਦਿੰਦੀ। ਹਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ, ਤਾਂ ਮੌਕਾ ਹੀ ਦੱਸੋ। ਚੁੱਪ ਕਰ।
ਕੀ ਹੋ ਗਿਆ ਹੁਣ?
ਪੁੱਛਣਾ ਯਾਰ, ਮੇਰਾ ਮੂਡ ਖਰਾਬ ਹੋ ਰਿਹਾ ਉਹੀ ਗੱਲ ਸੋਚ ਸੋਚ ਕੇ। ਮੈਨੂੰ ਤਾਂ ਇਹ ਹੈਰਾਨਗੀ ਹੁੰਦੀ ਹੈ ਵੀ ਪਿੱਠ ਪਿੱਛੇ ਆਹ ਕੁਛ ਸਕੀਮਾਂ ਚੱਲ ਰਹੀਆਂ ਨੇ।
ਮੂਡ ਤਾਂ ਮੇਰਾ ਵੀ ਖਰਾਬ ਹੋ ਰਿਹਾ, ਹੁਣ ਮੈਂ ਕੀ ਕਰ ਸਕਦੀ ਆ? ਜਿਹੜਾ ਕੁਛ ਇਹ ਸੋਚੀ ਬੈਠੀਆਂ ਨੇ ਉਹ ਹੁਣ ਤਾਂ ਮੈਂ ਦਿੰਦੀ ਨਹੀਂ, ਪਰ ਮੈਨੂੰ ਨਾ ਸੌਂ ਲੱਗੇ ਸ਼ਰਮ ਆਉਂਦੀ ਏ ਸੋਚ ਸੋਚ ਕੇ ਵੀ ਇੰਨੀ ਘਟੀਆ ਹਰਕਤ ਕਰ ਸਕਦੀਆਂ ਨੇ। ਮੇਰੇ ਤਾਂ ਇਹ ਜੀ ਕਰਦਾ ਵੀ ਦੋਵਾਂ ਦੀ ਫੜ ਕੇ ਨਾ ਗੁੱਤਨੀ ਘੁਮਾ ਦਾਂ।
ਮੈਨੂੰ ਵੀ ਗੁੱਸਾ ਇੰਨਾ ਚੜੀ ਜਾਂਦਾ ਵੀ ਮੈਂ ਦੋਨਾਂ ਦਾ ਫੜ ਕੇ ਗਲ ਦੱਬਦਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਚੱਜ ਕਰਦੀਆਂ ਨੇ ਇਹ ਮੈਥੋਂ ਪਿੱਛੋਂ ਤੇ ਆਹ ਕੁਝ ਸੋਚਦੀਆਂ ਨੇ, ਆਪਦਾ ਘਰ ਆਪੇ ਪੱਟਣ ਨੂੰ ਫਿਰਦੀਆਂ ਨੇ।
ਮੈਂ ਵੀ ਸੋਚਦੀ ਸੀ ਵੀ ਮੰਮੀ ਮੇਰਾ ਸਮਾਨ ਬਾਹਰ ਕਿਉਂ ਨਹੀਂ ਕੱਢਣ ਦਿੰਦੀ, ਹੱਥ ਕਿਉਂ ਨਹੀਂ ਲਾਉਣ ਦਿੰਦੀ, ਪਰ ਅਸਲੀ ਸਕੀਮ ਤਾਂ ਇਹਨਾਂ ਦੀ ਮੈਨੂੰ ਹੁਣ ਪਤਾ ਲੱਗੀ ਆ।
ਮੈਨੂੰ ਵੀ ਆਹੀ ਗੱਲ ਤੇ ਗੁੱਸਾ ਆ ਰਿਹਾ ਵੀ ਮੈਂ ਉਹਨਾਂ ਦਾ ਮੁੰਡਾ ਜਿਹੜੇ ਇੰਨੀ ਘਟੀਆ ਸੋਚ ਰੱਖਦੇ ਨੇ।
ਮੈਂ ਕੀ ਕਰਾਂ ਜੀ, ਮੈਨੂੰ ਤਾਂ ਆਪ ਸੋਚ ਸੋਚ ਕੇ ਨਾ ਬਾਹਲਾ ਗੁੱਸਾ ਚੜੀ ਜਾਂਦਾ।
ਨਾ ਕੀ ਬੁੜਬੁੜ ਲਾਈ ਆ? ਕੀ ਸਕੀਮਾਂ ਸੋਚਦੇ ਹੋ?
ਸਕੀਮਾਂ ਅਸੀਂ ਨਹੀਂ ਸੋਚਦੇ, ਸਕੀਮਾਂ ਤਾਂ ਜਿਹੜੀਆਂ ਤੁਸੀਂ ਲਾਉਂਦੇ ਹੋ ਨਾ, ਉਹਨਾਂ ਦੀ ਚਰਚਾ ਕਰਦੇ ਆ ਮਾਂ।
ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸੁਣ ਲਈਆਂ ਸੀ ਜਿਹੜੀਆਂ ਮਾਵਾਂ ਧੀਆਂ ਕਰੀ ਜਾਂਦੀਆਂ ਸੀ ਤੁਸੀਂ ਬੈਠੀਆਂ।
ਨਾਲੇ ਮੈਨੂੰ ਨਹੀਂ ਪਤਾ ਸੀ ਤੁਸੀਂ ਇੰਨੀ ਘਟੀਆ ਸੋਚ ਰੱਖਦੇ ਹੋ।
ਇਹ
ਨਾ ਜੇ ਮੇਰਾ ਸਮਾਨ ਚਾਹੀਦਾ ਤੀ ਮੈਂ ਊਂ ਦੱਸ ਦਿੰਦੀ ਮੈਨੂੰ, ਆ ਸਕੀਮਾਂ ਲਾਉਣ ਦੀ ਕੀ ਲੋੜ ਸੀ? ਅੱਗੇ ਦੀ ਅੱਗੇ ਮੇਰਾ ਸਮਾਨ ਤੋਰਨ ਨੂੰ ਫਿਰਦੀ ਐ।
ਨਾ ਮੈਨੂੰ ਨਹੀਂ ਪਤਾ ਸੀ ਵੀ ਤੂੰ ਸਾਰਾ ਪ੍ਰੀਤ ਦਾ ਸਮਾਨ ਲਵਪ੍ਰੀਤ ਦੇ ਪੱਲੇ ਬੰਨਣ ਨੂੰ ਫਿਰਦੀ ਆਂ ਵੀ ਇਹਦੇ ਦੇ ਦੂੰਗੀ ਸਹੁਰੇ।
ਚੁੱਪ ਕਰ।
ਕਰਦਾ ਚੁੱਪ। ਨਾਲੇ ਹੋਰ ਮੈਂ ਕਿਉਂ ਚੁੱਪ ਕਰਾਂ?
ਮੇਰੀ ਗੱਲ ਸੁਣੋ ਜੀ, ਮੈਂ ਨਹੀਂ ਇਸ ਇਹੋ ਜਿਹੇ ਬੰਦੇ ਨਾਲ ਇੱਥੇ ਰਹਿ ਸਕਦੀ ਹੈਗੀ।
ਇਹ ਤਾਂ ਐ ਸੋਚਦੀ ਹੋਣੀ ਵੀ ਕੀ ਹੈ, ਸਮਾਨ ਘਰੇ ਪਿਆ ਪ੍ਰੀਤ ਵਾਲਾ, ਚੱਕ ਕੇ ਲਵਪ੍ਰੀਤ ਨੂੰ ਦੇ ਦਾਂਗੇ, ਬਸ ਐਂ ਕੰਮ ਸਰ ਜੂਗਾ।
ਤੇ ਫਿਰ ਕੀ ਹੋ ਜਾਊਗਾ ਜੇ ਦੇ ਦਾਂਗੇ ਸਮਾਨ?
ਕੀ ਗੱਲ, ਇਹਦੇ ਮਾਪਿਓ ਨੇ ਪ੍ਰੀਤ ਨੂੰ ਸਮਾਨ ਦਿੱਤਾ ਤੀ ਉਹ, ਨਾ ਕਿ ਲਵਪ੍ਰੀਤ ਨੂੰ।
ਇੱਥੇ ਵਰਤਣ ਵਾਸਤੇ ਹੀ ਦਿੱਤਾ ਸੀ।
ਜੇ ਖਰਚਾ ਹੋਊਗਾ ਫਿਰ ਵੀ ਤਾਂ ਤੁਹਾਡੇ ਹੀ ਘਰੋਂ ਹੋਊ।
ਬੇਸ਼ੱਕ ਲਵਪ੍ਰੀਤ ਖਰਚਾ ਹੋ ਜੇ, ਆਪਾਂ ਆਪਦੀ ਜੇਬ ਚੋਂ ਕਰਾਂਗੇ। ਜ਼ਰੂਰੀ ਥੋੜੀ ਹੈ ਵੀ ਇਹਦੇ ਮਾਪਿਓ ਦਾ ਦਿੱਤਾ ਸਮਾਨ ਆਪਾਂ ਤੈਨੂੰ ਦੇ ਦਈਏ।
ਫਿਰ ਨਾਲੇ ਜੇ ਬਰਤਨ ਵਾਸਤੇ ਦਿੱਤਾ ਤੀ ਮੰਮੀ, ਬਰਤਨ ਦਾ ਤੂੰ ਮੈਨੂੰ ਕਦੇ ਦਿੱਤਾ ਵੀ ਨਹੀਂ ਉਹ।
ਮੈਂ ਮੇਰੀ ਧੀ ਨੂੰ ਦੇਣਾ ਸੀ ਤਾਂ ਨਹੀਂ ਦਿੱਤਾ।
ਤਾਂ ਨਹੀਂ ਦਿੱਤਾ। ਜੇ ਐਸ ਘਰ 'ਚ ਮੇਰੀ ਜਨਾਨੀ ਨਾਲ ਆਹ ਵਿਤਕਰਾ ਹੋਊਗਾ ਨਾ, ਤੁਸੀਂ ਭੇਦਭਾਵ ਰੱਖਣਾ ਜਾਂ ਮਾੜੀ ਸੋਚ ਰੱਖਣੀ ਹੈ, ਆਪਾਂ ਤਾਂ ਨਹੀਂ ਤੁਹਾਡੇ ਕੋਲੇ ਰਹਿੰਦੇ। ਚੱਲ ਪ੍ਰੀਤ ਚੱਲੀਏ, ਖੜੀ ਹੋ।
ਨਾ ਪੁੱਤ, ਹਾਂ ਪੁੱਤ, ਛੱਡ ਕੇ ਨਾ ਜਾਈ, ਹਾਂ ਛੱਡ ਕੇ ਨਾ ਜਾਈ, ਛੱਡ ਕੇ ਨਾ ਜਾਈ।
ਮੰਮੀ ਕੀ ਹੋਇਆ?
ਹਾਏ ਹਾਏ ਪੁੱਤ, ਸੁਪਨਾ ਬਹੁਤ ਭੈੜਾ ਆ ਗਿਆ ਸੀ ਮੈਨੂੰ ਤਾਂ।
ਡਰਾਈ ਦਿੱਤਾ ਸੀ ਮੈਨੂੰ। ਤੂੰ ਦਿਨ ਦਿਹਾੜੀ ਮਾਂ ਸੁਪਨੇ ਦੇਖੀ ਜਾਨੀ ਆ, ਇਹੋ ਜਿਹਾ ਕੀ ਸੁਪਨਾ ਆ ਗਿਆ ਸੀ ਤੈਨੂੰ?
ਸੁਪਨਾ ਇਹ ਆਇਆ ਸੀ, ਦੋਨੇ ਜਣੇ ਬੈਠੇ ਨੇ ਇੱਥੇ ਤੇ ਤੈਨੂੰ ਸਮਾਨ ਦੇਈ ਜਾਂਦੀ ਆ ਮੈਂ, ਤੇ ਉਹ ਕਹਿੰਦੇ ਅਸੀਂ ਨਹੀਂ ਦੇਣ ਦਿੰਦੇ ਸਮਾਨ ਪ੍ਰੀਤ ਵਾਲਾ ਤੈਨੂੰ। ਪੁੱਤ ਐ ਸੁਣ
ਆ ਜਿਹੜੇ ਤੂੰ ਸੁਪਨੇ ਦੇਖੀ ਜਾਨੀ ਆ ਨਾ ਨੀਂਦ ਦੇ ਵਿੱਚ, ਇਹ ਕਿਤੇ ਸੱਚ ਨਾ ਹੋ ਜਾਣਾ। ਸ਼ੁਭ ਸ਼ੁਭ ਬੋਲਿਆ ਕਰ ਮਾਂ।
ਐ ਕਿਵੇਂ ਸੱਚ ਹੋ ਜਾਣਗੇ? ਉਹ ਕਹਿੰਦੇ ਅਸੀਂ ਘਰ ਛੱਡ ਕੇ ਜਾਂਦੇ ਹਾਂ, ਸੁਪਨੇ ਚ ਆਏ, ਸੁਪਨਾ ਆਇਆ ਸੀ ਪੁੱਤ ਮੈਨੂੰ।
ਬਈ ਸੱਚ ਹੋ ਵੀ ਸਕਦਾ ਜੇ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਘਰ ਛੱਡ ਕੇ ਵੀ ਜਾ ਸਕਦੇ ਨੇ ਅਗਲੇ।
ਹਾਏ ਪੁੱਤ।
ਕੀ ਹੋ ਗਿਆ ਮੰਮੀ, ਇੰਨੇ ਕਾਹਤੋਂ ਡਰੇ ਪਏ ਹੋ?
ਕੁਛ ਨਹੀਂ ਭਾਬੀ, ਉਹ ਤਾਂ ਮਾਂ ਨੂੰ ਨਾ ਬੁਰਾ ਸੁਪਨਾ ਆ ਗਿਆ ਸੀਗਾ, ਅੱਖ ਲੱਗ ਗਈ ਸੀ ਮਾੜੀ ਜੀ।
ਹਾਂ ਹਾਂ, ਬੁਰਾ ਸੁਪਨਾ ਆ ਗਿਆ ਸੀ।
ਲੈ ਕੋਈ ਸੁਪਨਾ ਵੀ ਤਾਂ ਆਇਆ ਹੋਊਗਾ।
ਹਾਂ, ਨਾ ਨਾ, ਉਹੀ ਆ ਗਿਆ ਸੀ।
ਸੁਪਨਾ ਦੱਸਤਾ ਮੈਨੂੰ।
ਹਾਂ।
ਮੈਨੂੰ ਵੀ ਦੱਸ ਦਿਓ ਕੀ ਸੁਪਨਾ ਆਇਆ ਸੀ।
ਨਾ ਨਾ, ਮੈਂ ਦੱਸਤਾ ਕੁੜੀ ਨੂੰ।
ਸੁਪਨਾ ਇਹ ਆਇਆ ਸੀ ਜਦੋਂ ਦੀ ਮੇਰੇ ਸੱਪ ਲੜ ਗਿਆ ਸੁਪਨੇ 'ਚ, ਮੰਮੀ ਹਾਕਾ ਮਾਰੀ ਜਾਵੇ, ਹੋਰ ਕੀ।
ਅੱਛਾ,
ਆ ਸੁਪਨਾ ਆਇਆ ਸੀ।
ਹਾਂ।
ਚਲੋ ਮੈਂ ਪਾਣੀ ਲੈ ਕੇ ਆਉਂਦੀ ਹਾਂ ਤੁਹਾਡੇ ਖਾਤਰ ਮੰਮੀ।
ਨਾ ਬਸ, ਮੈਂ ਨਹੀਂ ਪੀਂਦੀ।
ਹੌਲੀ ਬੋਲ ਪਿਆ ਕਰ, ਹੌਲੀ ਬੋਲ ਪਿਆ ਕਰ, ਬਹੁਤ ਮੌਕੇ ਦਿੱਤੇ ਤੂੰ ਇਹਨੂੰ।
ਪੁੱਤ
ਤੂੰ ਸੁਣਾ ਕੀ ਹਟੇਂਗੀ, ਤੂੰ ਐ ਨਹੀਂ ਹਟਦੀ ਮਾਂ।
ਬਚ ਗਈ ਮੈਂ ਤਾਂ। ਹਾਏ ਹਾਏ ਹਾਏ, ਘਰ ਛੱਡ ਕੇ ਜਾਂਦੇ।
ਬਚ ਗਈ ਮੈਂ ਤਾਂ। ਸੁਪਨੇ ਦਾ ਤਾਂ ਪਤਾ ਨਹੀਂ ਮੈਨੂੰ, ਪਰ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਇਹ ਨਹੀਂ ਘਰੋਂ ਨਿਕਲਦੇ, ਘਰੋਂ ਆਪਾਂ ਨੂੰ ਕੱਢਣਗੇ ਇਹ ਦੋਹਾਂ ਨੂੰ।
ਸੱਚੀ ਗੱਲ ਆ ਪੁੱਤ, ਇਹ ਤਾਂ ਘਰ ਛੱਡ ਕੇ ਚਲੇ ਜਾਂਦੇ ਜਾਂਦੇ। ਮੈਂ ਕਹੀ ਜਾਂਦੀ ਆ ਮੁੜਿਆ ਆਓ, ਛੱਡ ਕੇ ਨਾ ਜਾਓ।
ਪਤਾ ਨਹੀਂ ਕਹੀ ਜੇ ਤਾਂ ਸਕੀਮਾਂ ਬਣਾਉਣੀ ਐ ਤੂੰ, ਕੁਛ ਕੱਢਣ ਨੂੰ ਨਹੀਂ ਪਾਉਣ ਨੂੰ ਨਹੀਂ ਮਾਂ ਤੇਰੀਆਂ ਗੱਲਾਂ 'ਚ।
ਐਂ ਕਿਹੜੇ ਡਰਦੇ ਆ ਪੁੱਤ, ਉਹ ਤਾਂ ਸੁਪਨਾ ਹੀ ਸੀ।
ਫਿਰ ਤੂੰ ਸੋਇਆ ਹੀ ਨਾ ਕਰ।
ਹਾਂ, ਅੱਖ ਲੱਗ ਗਈ ਸੀ, ਮੈਂ ਕੀ ਕਰਾਂ।
ਭੈਣ ਨੂੰ ਮੈਂ ਇੰਨਾ ਕੁਛ ਕਹਿ ਤਾਂ ਦਿੱਤਾ, ਹੁਣ ਪਤਾ ਨਹੀਂ ਇੰਨਾ ਕੋਈ ਮਾਨ ਤਾਨ ਕਰੂ ਕਿ ਨਾ, ਕਿਤੇ ਆਈ ਨਹੀਂ ਪਤਾ ਚੱਕ ਕੇ ਕੋਈ ਛਾਂਪ ਛੂਪ ਹੀ ਪਾ ਦੇ। ਪਰ ਜਿਹੜਾ ਐਡਾ ਵੱਡਾ ਉਹਨੇ ਰਾਜ ਰੱਖਣ ਨੂੰ ਮੈਨੂੰ ਗੱਲ ਕਹੀ ਹੈ, ਇਸ ਕੜੇ ਦਾ ਹੱਕ ਤਾਂ ਬਣਦਾ ਹੈ। ਨਾਲੇ ਐਡੇ ਵੱਡੇ ਘਰ ਨੂੰ ਕੀ ਫਰਕ ਪੈਂਦਾ ਹੈ ਜੇ ਮੈਨੂੰ ਕੜਾ ਪਾ ਦੇਣਗੇ। ਹੁਣ ਤਾਂ ਸੋਚਦਾ ਵੀ ਕੜਾ ਪਵਾਉਣ ਦਾ ਟਾਈਮ ਆ ਗਿਆ ਬਹਾਲ ਸਿਆਂ। ਹਾਂ, ਦੇਖਦਾ ਹੁਣ ਕੀ ਬਣਦਾ, ਕੀ ਕਹਿੰਦੀ ਹੈ, ਕੀ ਬਣੂ ਹੈਂ। ਹੁਣ ਇਹਨੂੰ ਕੀ ਹੋ ਗਿਆ? ਹੈਲੋ,
ਵਿਚੋਲਿਆ, ਫਟਾਫਟ ਤੂੰ ਮੇਰੇ ਕੋਲੇ ਤਾਂ ਆ ਕੇ ਨਾ, ਛੇਤੀ ਤੋਂ ਛੇਤੀ।
ਹਾਂਜੀ ਹਾਂਜੀ, ਫਟਾਫਟ ਜੀ, ਇਹੀ ਕੀ ਗੱਲ ਹੋ ਗਈ?
ਹਾਂ, ਬਸ ਤੂੰ ਮੇਰੇ ਕੋਲੇ ਆ ਜਾ,
ਮੈਂ ਤਾਂ ਆ ਜਾਂਦਾ, ਇਹੀ ਗੱਲ ਕੀ ਹੋਈ ਹੈ? ਮੈਨੂੰ ਤੁਸੀਂ ਇੰਨੀ ਕਾਹਲੀ ਜਿਹੀ ਚ ਬੋਲੀ ਜਾਂਦੇ ਹੋ, ਮੈਨੂੰ ਗੱਲ ਤਾਂ ਦੱਸ ਦਿਓ।
ਤੈਨੂੰ ਕੋਲੇ ਆ ਕੇ ਦੱਸੂਗੀ, ਛੇਤੀ ਆ ਜਾ।
ਠੀਕ ਹੈ ਜੀ, ਮੈਂ ਆਉਣਾ ਹੁਣੇ।
ਠੀਕ ਆ, ਆ ਜਾ ਛੇਤੀ।
ਠੀਕ ਹੈ ਜੀ। ਲੱਗਦਾ ਹੈ ਕੜੇ ਦਾ ਨਾਪ ਲੈਣ ਲਈ ਫੋਨ ਕਰਿਆ। ਚਲੋ ਦੇਖਦੇ ਹਾਂ ਚੱਲ ਕੇ। ਹੁਣ ਤਾਂ ਬਹਾਲ ਸਿਆਂ ਤਿਆਰੀ ਕਰ ਲੈ ਕੜਾ ਪਾਉਣ ਦੀ।
ਲੈ ਕੰਮ ਕੁੰਮ ਤਾਂ ਨਿਬੇੜ ਲਈ, ਐਂ ਕਰਦੀ ਆਂ ਚਾਚੀ ਕੇ ਘਰੇ ਆ ਕੇ ਆਉਣੀ ਆ, ਸੂਹ ਸਾਹ ਲੈ ਕੇ ਆਉਣੀ ਆ ਵੀ ਲਵਪ੍ਰੀਤ ਨੇ ਕਲੇਸ਼ ਪਾਇਆ ਘਰੇ ਕਿ ਨਾ। ਆਹ ਫੋਨ ਜਿਹਾ ਕਿਹਦਾ ਵੱਜੀ ਜਾਂਦਾ ਹੈ? ਚੱਲ ਪਹਿਲਾਂ ਫੋਨ ਹੀ ਦੇਖਦੀ ਆਂ ਕਿ ਕਿਹਦਾ ਆਈ ਜਾਂਦਾ, ਫਿਰ ਜਾਂਦੀ ਹਾਂ ਉਹਨਾਂ ਦੇ ਘਰੇ ਤਾਂ।
ਹਾਂ ਪ੍ਰੀਤ, ਕੀ ਗੱਲ ਹੋ ਗਈ? ਕੰਨ ਖਾਰ ਕੇ ਸੀ, ਆਜੋ ਆਜੋ ਆਜੋ, ਕੀ ਹੋ ਗਿਆ?
ਮੈਂ ਤੁਹਾਡੇ ਨਾਲ ਨਾ ਜ਼ਰੂਰੀ ਗੱਲ ਕਰਨੀ ਸੀ ਇੱਕ।
ਕੀ ਗੱਲ ਕਰਨੀ ਸੀ ਦੱਸ?
ਮੈਂ ਕਹਿੰਦੀ ਸੀ ਤੁਹਾਨੂੰ ਵੀ ਮੰਮੀ ਨੇ ਨਾ ਮੇਰਾ ਸੈੱਟ ਲਿਆ ਸੀਗਾ ਤੇ ਮੁੜ ਕੇ ਮੰਮੀ ਨੇ ਮੈਨੂੰ ਮੋੜਿਆ ਨਹੀਂ, ਤੇ ਮੈਨੂੰ ਟੈਨਸ਼ਨ ਲੱਗੀ ਪਈ ਹੈ ਕਿਤੇ ਮੇਰਾ ਸੈੱਟ ਨਾ ਇੱਧਰ ਉੱਧਰ ਨਾ ਹੋ ਜੇ।
ਹਾਂ, ਉਹ ਲੈ, ਮੰਮੀ ਨੇ ਸੈੱਟ ਲਿਆ ਸੀ, ਕਿਸੇ ਹੋਰ ਨੇ ਤਾਂ ਨਹੀਂ ਲਿਆ? ਦੇ ਦੂਗੀ ਵਾਪਸ, ਐਡੀ ਕੀ ਗੱਲ ਹੋ ਗਈ?
ਦੇ ਤਾਂ ਦਊਗੀ ਵਾਪਸ, ਮੈਂ ਥੋੜੀ ਕਹਿੰਨੀ ਆ ਵੀ ਸੈੱਟ ਮੇਰਾ ਦੱਬ ਲੂਗੀ, ਪਰ ਤੁਹਾਨੂੰ ਪਤਾ ਤਾਂ ਹੈਗਾ ਉਹ ਸੈੱਟ ਨਾ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੈ। ਮੇਰੀ ਮੰਮੀ ਤਾਂ ਰਹੀ ਨਹੀਂ, ਪਰ ਮੇਰੇ ਕੋਲ ਨਾ ਮੇਰੀ ਮੰਮੀ ਦੀ ਨਿਸ਼ਾਨੀ ਹੈ ਇੱਕ। ਨਾਲੇ ਮੇਰੀ
ਮੰਮੀ ਨੇ ਸੈੱਟ ਲਿਆ ਕਾ ਤੁਸੀਂ?
ਮੰਮੀ ਨੇ ਸੈੱਟ ਤਾਂ ਲਿਆ ਸੀ, ਕਹਿੰਦੀ ਮੈਂ ਲਵਪ੍ਰੀਤ ਦਾ ਨਾ ਸੈੱਟ ਬਣਵਾਉਣਾ, ਕਹਿੰਦੀ ਇਹ ਵਧੀਆ ਨਿੱਗਰ ਹੈਗਾ, ਤੇ ਕਹਿੰਦੀ ਅੱਜ ਕੱਲ੍ਹ ਵਾਲੇ ਨਾ ਤੈਨੂੰ ਪਤਾ ਕਹਿੰਦੀ ਉਹ ਮਿਲਾਵਟ ਕਰ ਦਿੰਦੇ ਨੇ, ਵੀ ਤੇਰੇ ਸੈੱਟ ਵਰਗਾ ਸੈੱਟ ਬਣਵਾ ਦੂੰਗੀ ਲਵਪ੍ਰੀਤ ਦਾ।
ਹਾਂ,
ਤੇ ਹੁਣ ਮੈਨੂੰ ਐ ਟੈਨਸ਼ਨ ਹੋ ਰਹੀ ਹੈ ਕਿਤੇ ਖੋ ਖੂ ਨਾ ਜਾਵੇ।
ਉਹ ਯਾਰ ਫੇਰ ਕੀ ਹੋ ਗਿਆ? ਐਵੇਂ ਨਾ ਮਾੜੀ ਮਾੜੀ ਗੱਲ ਨੂੰ ਨਾ ਵਧਾਇਆ ਨਹੀਂ ਕਰਦੇ। ਮੰਮੀ ਕੋਲੇ ਸੈੱਟ ਪਿਆ ਹੋਊਗਾ, ਕੋਈ ਗੱਲ ਨਹੀਂ, ਜਾਂ ਦੇਣਾ ਭੁੱਲ ਗਈ ਹੋਊਗੀ ਜਾਂ ਫਿਰ ਉਹ ਸੈੱਟ ਬਣਵਾਉਣਾ ਦੇ ਰੱਖਿਆ ਹੋਊ ਉਹਦੇ ਨਾਲ ਦਾ, ਦੇ ਦੂਗੀ ਸੈੱਟ, ਕੋਈ ਗੱਲ ਨਹੀਂ, ਕਿਧਰੇ ਨਹੀਂ ਜਾਂਦਾ ਤੇਰਾ ਸੈੱਟ।
ਗੱਲ ਮੈਂ ਵਧਾਉਂਦੀ ਨਹੀਂ ਜੀ, ਮੇਰੀ ਮੰਮੀ ਮੈਨੂੰ ਕਹਿੰਦੀ ਹੁੰਦੀ ਸੀ ਕਿ ਪੁੱਤ ਇਹ ਸੈੱਟ ਤੇਰੇ ਪਾਏ ਨਾ ਬਹੁਤ ਸੋਹਣਾ ਲੱਗੂਗਾ। ਹੁਣ ਮੰਮੀ ਦੇਖਣ ਵਾਲੀ ਤਾਂ ਇਸ ਦੁਨੀਆ ਤੇ ਰਹੀ ਨਹੀਂ, ਪਰ ਮੈਨੂੰ ਸੱਚੀ ਬਾਹਲੀ ਘਬਰਾਹਟ ਹੁੰਦੀ ਹੈ ਵੀ ਕਿਤੇ ਸੈੱਟ ਇੱਧਰ ਉੱਧਰ ਹੋ ਗਿਆ ਨਾ, ਮੈਂ ਆਪਦੇ ਆਪ ਨੂੰ ਕਦੇ ਮਾਫ ਨਹੀਂ ਕਰ ਸਕੂੰਗੀ।
ਉਹ ਯਾਰ ਨਹੀਂ ਹੋਣ ਦਿੰਦੇ ਤੇਰਾ ਸੈੱਟ ਇੱਧਰ ਉੱਧਰ, ਟੈਨਸ਼ਨ ਨਾ ਲੈ ਤੂੰ, ਮੰਮੀ ਕੋਲੇ ਪਿਆ ਹੋਊਗਾ, ਆਪਾਂ ਗੱਲ ਕਰ ਲਾਂਗੇ। ਇੱਕ ਦੋ ਦਿਨ ਰੁਕ ਜਾ, ਜੇ ਫਿਰ ਵੀ ਮੰਮੀ ਨੇ ਨਾ ਵਾਪਸ ਕੀਤਾ ਆਪਾਂ ਮੰਮੀ ਨੂੰ ਕਹਿ ਦਾਂਗੇ। ਹੁਣ ਯਾਰ ਐਂ ਕਹਿੰਦੇ ਚੰਗੇ ਵੀ ਨਹੀਂ ਲੱਗਦੇ, ਤੂੰ ਵੀ ਸਮਝਦਾਰ ਐ।
ਗੱਲ ਤਾਂ ਤੁਹਾਡੀ ਸਹੀ ਹੈ।
ਹਨਾ?
ਚਲੋ ਫਿਰ ਮੈਂ ਵੇਟ ਕਰ ਲੈਣੀ ਆ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਕਿਧਰੇ ਨਹੀਂ ਜਾਂਦਾ ਤੇਰਾ ਸੈੱਟ। ਬੋਲੀ ਜੀ, ਐਵੇਂ ਦਿਮਾਗ ਖਰਚੇ ਨਹੀਂ ਕਰਿਆ ਕਰਦੇ ਇੰਨਾ।
ਚਾਹ ਬਣਾ ਕੇ ਲਿਆਉਣੀ ਆ ਮੈਂ ਤੁਹਾਡੇ ਖਾਤਰ, ਬਹਿ ਜਾਓ।
ਚੱਲ ਚਾਹ ਬਣਾ ਲਿਆ, ਮਿੱਠਾ ਵੱਧ ਰੱਖੀ ਥੋੜਾ ਜਿਹਾ।
ਠੀਕ ਹੈ ਜੀ।
ਆ ਕੀ ਕਰਦੀ ਆ ਭਾਬੀ?
ਤੇਰੇ ਵੀਰੇ ਖਾਤਰ ਚਾਹ ਬਣਾਉਂਦੀ ਸੀ ਲਵਪ੍ਰੀਤ।
ਕੋਈ ਗੱਲ ਨਹੀਂ, ਵੀਰੇ ਖਾਤਰ ਚਾਹ ਮੈਂ ਬਣਾ ਦੂੰਗੀ, ਮੈਨੂੰ ਪਤਾ ਮੇਰਾ ਵੀਰਾ ਕਿਹੋ ਜਿਹੀ ਚਾਹ ਪੀਂਦਾ।
ਆ ਕੀ ਤਰੀਕਾ ਨਾਲੇ ਗੈਸ ਕਿਉਂ ਬੰਦ ਕੀਤਾ ਤੂੰ?
ਕਹੀ ਤਾਂ ਜਾਨੀ ਆ ਵੀ ਵੀਰੇ ਖਾਤਰ ਮੈਂ ਚਾਹ ਬਣਾ ਦੂੰਗੀ, ਤੁਹਾਨੂੰ ਕੀ ਪਤਾ ਉਹਨੂੰ ਕਿਹੋ ਜਿਹੀ ਚਾਹ ਪਸੰਦ ਆ।
ਕਿ ਮੈਨੂੰ ਕਿਉਂ ਨਹੀਂ ਪਤਾ? ਨਾਲੇ ਜੇ ਮੈਂ ਹੁਣ ਬਣਾਉਂਗੀ ਮੈਨੂੰ ਪਤਾ ਵੀ ਤਾਂ ਫੇਰ ਹੀ ਲੱਗੂਗਾ।
ਉਦੋਂ ਬਾਅਦ ਤੂੰ ਬਣਾਉਣ ਤੀ ਹੈ ਜਦੋਂ ਮੈਂ ਵਾਗੀ, ਠੀਕ ਹੈ ਨਾ? ਤੁਸੀਂ ਪਰਾਂ ਹੋ ਜਾਓ, ਮੈਂ ਬਣਾਉਣੀ ਆ ਚਾਹ।
ਲਾਪੀ ਤੇ ਚਾਹ ਤਾਂ ਦੇਖ ਲੈ, ਮੇਰੀ ਗੱਲ ਸੁਣ, ਮੈਂ ਬਣਾਉਂਗੀ ਤੇ ਨਾਲੇ ਤੂੰ ਤਾਂ 4 ਦਿਨਾਂ ਨੂੰ ਤੁਰ ਜਾਏਂਗੀ, ਉਹ ਤੋਂ ਬਾਅਦ ਬਣਾਉਣੀ ਤਾਂ ਮੈਨੂੰ ਪਊਗੀ। ਨਾਲੇ ਜੇ ਮੈਂ ਹੁਣ ਬਣਾਉਂਗੀ ਫੇਰ ਹੀ ਸਿੱਖੂੰਗੀ ਨਾ ਮੈਂ।
ਕਿ ਸਿੱਖਣ ਨੂੰ ਤੈਨੂੰ ਆਪਦੇ ਮਾਪਿਆਂ ਨੇ ਕੋਈ ਕੰਮ ਸਿਖਾ ਕੇ ਨਹੀਂ ਭੇਜਿਆ? ਜਦੋਂ ਮੈਂ ਕਹਤਾ ਵੀ ਮੈਂ ਆਪਦੇ ਭਰਾ ਵਾਸਤੇ ਚਾਹ ਬਣਾਉਂਗੀ।
ਮੈਨੂੰ ਤਾਂ ਮੇਰੇ ਮਾਪਿਆਂ ਨੇ ਨਾ ਬਹੁਤ ਕੁਝ ਸਿਖਾਇਆ ਹੈ। ਆ ਤੂੰ ਹੀ ਵਿੱਚ ਆ ਕੇ ਟੰਗ ਅੜਾਉਣੀ ਹੈ। ਮੈਂ ਤੈਨੂੰ ਕਦੋਂ ਕਿਹਾ ਵੀ ਮੈਨੂੰ ਚਾਹ ਨਹੀਂ ਬਣਾਉਣੀ ਆਉਂਦੀ? ਮੇਰੀ ਗੱਲ ਸੁਣ ਲੈ, ਚਾਹ ਤਾਂ ਮੈਂ ਹੀ ਬਣਾਉਂਗੀ, ਬਾਕੀ ਜੋ ਤੂੰ ਕਰਨੇ ਕਰ ਲੈ।
ਟੰਗ ਫਸਾਉਣ ਨੂੰ ਨਾ ਮੈਂ ਕਿਸੇ ਬਗਾਨੇ ਘਰ 'ਚ ਨਹੀਂ, ਪਹਿਲਾਂ ਇਹ ਮੇਰਾ ਘਰ ਹੈ।
ਲਾਪੀ ਤੇ ਪਰਾਂ ਆ, ਚਾਹ ਤਾਂ ਮੈਂ ਬਣਾਉਂਗੀ, ਕੁਛ ਮਰਜ਼ੀ ਕਰ ਜਾ। ਆ ਜਾਂਦੀ ਹੈ ਵਿੱਚ ਟੰਗ ਅੜਾਉਣ। ਵੀ ਚੰਗੀ ਭਲੀ ਹੁਣ ਮੈਂ ਚਾਹ ਬਣਾਈ ਤਾਂ ਜਾਨੀ ਆ, ਐਵੇਂ ਮੁੱਲ ਦੀਆਂ ਲੜਾਈਆਂ ਲੈਂਦੀ ਫਿਰਦੀ ਆ ਮੇਰੇ ਨਾਲ।
ਕਿਵੇਂ ਚਾਚੀ?
ਠੀਕ ਹੈ, ਤੂੰ ਦੱਸ।
ਮੈਂ ਤਾਂ ਠੀਕ ਆਂਗੀ।
ਹਾਂ,
ਉਹ ਮੈਂ ਤਾਂ ਕੰਮ ਆਈ ਸੀ, ਮੈਂ ਸਰਪੰਚਣੀ ਨੂੰ ਫੋਨ ਕਰਤਾ ਸੀਗਾ। ਤੁਸੀਂ ਉਹ ਫਰਨੀਚਰ ਦਾ ਸਮਾਨ ਦੇਖਿਆ ਹੀ ਉਹਨਾਂ ਦੇ ਘਰੇ ਜਾ ਕੇ।
ਕਾਹਦੇ ਵਾਸਤੇ? ਨਹੀਂ, ਮੇਰੀ ਗੱਲ ਸੁਣ ਲੈ, ਤੂੰ ਵਿੱਚ ਵਿਚਾਲੇ ਨੰਬਰਦਾਰ ਨਹੀਂ ਹੈਗੀ ਫੋਨ ਕਰਨ ਨੂੰ ਕਿ ਸਰਪੰਚਣੀ ਸਾਨੂੰ ਜਾਣਦੀ ਨਹੀਂ, ਅਸੀਂ ਪਿੰਡ 'ਚ ਨਹੀਂ ਰਹਿੰਦੇ।
ਓਹ ਚਾਚੀ, ਉਹ ਤਾਂ ਠੀਕ ਹੈ, ਨੰਬਰਦਾਰ ਨੂੰ ਤਾਂ ਮੈਂ ਕਾਹਨੂੰ ਆ।
ਹਾਂ,
ਮਾਂ ਚੱਲ ਸਮਾਨ ਦੇਖ ਆਂਦੇ, ਲਵਪ੍ਰੀਤ ਨੂੰ ਵੀ ਮੈਂ ਕਿਹਾ ਸੀ, ਆ ਗਈ ਤਾਂ ਲਵਪ੍ਰੀਤ ਨੂੰ ਪਤਾ ਹੀ ਹੈ ਹੁਣ।
ਮੇਰੀ ਗੱਲ ਸੁਣ ਲੈ, ਕੋਈ ਲੋੜ ਨਹੀਂ, ਸਮਾਨ ਅਸੀਂ ਤਾਂ ਉੱਥੋਂ ਹੀ ਦਵਾਵਾਂਗੇ, ਅਸੀਂ ਨਹੀਂ ਖਰੀਦਦੇ ਕਿਤੋਂ।
ਦਵਾ ਤਾਂ ਚਾਚੀ ਕਿਤੋਂ ਮਰਜ਼ੀ ਦਈ, ਮੈਂ ਤਾਂ ਐਂ ਕਹਿੰਦੀ ਸੀ ਬੜਾ ਹੀ ਸੋਹਣਾ ਸਮਾਨ ਉਹਨਾਂ ਦਾ, ਕਿਹੜਾ ਦੇਖ ਤਾਂ ਹੁੰਦੇ।
ਤੁਹਾਨੂੰ ਸਮਾਨ ਦੀ ਹੋਈ ਪਈ ਐ, ਪਹਿਲਾਂ ਉਹਨੂੰ ਆਪਦੀ ਨੂੰਹ ਦਾ ਟਿਕਾ ਲੈ ਤੂੰ।
ਪੁੱਤ, ਤੇਰਾ ਕੀ ਪੰਗਾ ਪੈ ਗਿਆ ਉਹਦੇ ਨਾਲ? ਕੀ ਕਹਿੰਦੀ ਆ ਹੁਣ ਉਹ? ਮੇਰੀ ਗੱਲ ਸੁਣ ਲੈ, ਤੂੰ ਚੁੱਪ ਕਰ ਜਾ ਪੁੱਤ।
ਮੈਨੂੰ ਇਹ ਚੁੱਪ ਕਰਾਈ ਜਾਈ ਬਸ, ਤੂੰ ਉਹਨੂੰ ਆਪਦੀ ਲਾਡਲੀ ਨੂੰਹ ਨੂੰ ਨਾ ਚੁੱਪ ਕਰਵਾਈ। ਮੈਂ ਵੀਰੇ ਵਾਸਤੇ ਚਾਹ ਬਣਾਉਣ ਗਈ ਸੀ, ਫੜ ਕੇ ਬਾਂਹ ਮੈਨੂੰ ਰਸੋਈ ਚੋਂ ਬਾਹਰ ਕੱਢਤਾ।
ਕੁੜੇ, ਉਹਦੀ ਇਹ ਹਿੰਮਤ, ਤੈਨੂੰ ਫੜ ਕੇ ਬਾਂਹ ਬਾਹਰ ਕੱਢਤਾ।
ਹਾਂ
ਕੋਈ ਨਾ ਪੁੱਤ, ਤੂੰ ਵਿਆਹ ਤੱਕ ਚੁੱਪ ਕਰ, ਉਦੋਂ ਬਾਅਦ ਦੇਖੀ ਉਹਦੇ ਨਾਲ ਮੈਂ ਕੀ ਕਰਦੀ ਆ।
ਓਹ ਚਾਚੀ, ਕਿਉਂ ਲੜਾਈ ਕਰਵਾਈ ਜਾਨੀ ਹੈਗੀ? ਨਾ ਲਵਪ੍ਰੀਤ, ਕਿਉਂ ਉਹ ਕਰਦੀਆਂ ਘਰੇ ਕਲੇਸ਼ ਮਾੜਾ ਹੁੰਦਾ ਹੈ। ਵਿਆਹ ਵਾਲਾ ਘਰ ਹੈ ਬਈ।
ਭਾਬੀ ਤੈਨੂੰ ਪਤਾ ਨਹੀਂ ਹੈਗਾ ਮੇਰੀ ਭਾਬੀ ਦਾ, ਬਹੁਤ ਕੁੱਤੇ ਦੀ ਪੂਛ ਹੈ ਉਹ।
ਨਹੀਂ ਪੁੱਤ, ਅਗਲੇ ਕਹਿਣਗੇ ਨਣਦ ਭਰਜਾਈ ਦੀ ਬਣਦੀ ਨਹੀਂ, ਤੇਰੇ ਸਹੁਰੇ ਸੌ ਸੌ ਗੱਲਾਂ ਕਰਨਗੇ।
ਕੋਈ ਨਾ, ਵਿਆਹ ਤੱਕ ਤਾਂ ਮੈਂ ਕਰ ਜੂੰ ਚੁੱਪ, ਬਾਅਦ ਚੋਂ ਨਾ ਉਹਦਾ ਅੱਗਾ ਤੱਗਾ ਤਾਂ ਮੈਂ ਲਾਉਂ ਆ ਕੇ।
ਤੂੰ ਕੀ ਲਵੇਂਗੀ? ਮੈਂ ਹੀ ਲੈ ਲੂੰਗੀ ਪੁੱਤ ਫਿਰ ਤਾਂ।
ਤੂੰ ਅੱਗਾ ਤੱਗਾ ਲੈਣ ਵਾਲੀ ਹੁੰਦੀ ਮਾਂ, ਉਹ ਸਿਰ 'ਚ ਗਲੀਆਂ ਨਾ ਕਰਦੀ। ਅੱਜ ਮੈਨੂੰ ਹੀ ਮੇਰੇ ਘਰ ਦੀ ਰਸੋਈ ਚੋਂ ਬਾਹਰ ਕੱਢਤਾ ਉਹਨੇ।
ਚੱਲ ਕੋਈ ਨਾ ਪੁੱਤ, ਤੂੰ ਚੁੱਪ ਕਰ ਜਾ।
ਕਿਉਂ Lovepreet ਕਿਉਂ Lovepreet ਕਲੇਸ਼ ਕਰਦੀ ਹੈਗੀ? ਵਿਆਹ ਵਾਲਾ ਘਰ ਹੈ, ਨਾਲੇ ਤੂੰ ਤਾਂ ਹੁਣ ਬਗਾਨੀ ਹੋ ਜਾਏਂਗੀ। ਤੁਸੀਂ ਤਾਂ ਨਣਦ ਭਰਜਾਈ ਵਧੀਆ ਬਣਾ ਕੇ ਰੱਖਿਆ ਕਰੋ ਆਪਸ ਚ।
ਕਿੱਥੇ ਭਾਬੀ, ਇਹਨਾਂ 'ਚ ਵਿਆਹ ਵਾਲੀ ਗੱਲ ਤਾਂ ਹੈ ਹੀ ਨਹੀਂ। ਇਸ ਘਰ 'ਚ ਤਾਂ ਉੱਠਣ ਸਾਰ ਕਲੇਸ਼, ਸੌਣ ਵੇਲੇ ਤਾਂ ਕਲੇਸ਼, ਖਾਣ ਵੇਲੇ ਤਾਂ ਕਲੇਸ਼, ਨਹਾਉਣ ਵੇਲੇ ਤਾਂ ਕਲੇਸ਼, ਇੱਥੇ ਤਾਂ ਕਲੇਸ਼ ਹੀ ਕਲੇਸ਼ ਚੱਲਦਾ ਹੈ।
ਚੱਲ ਕੋਈ ਨਾ ਪੁੱਤ, ਔਖੇ ਸੌਖੇ 4 ਦਿਨ ਕੱਢ ਲੈ ਜਿਹੜੇ ਨਿਕਲਦੇ ਨੇ, ਉਦੋਂ ਬਾਅਦ ਮੈਂ ਜਾਣਾ, ਮੇਰਾ ਕੰਮ ਜਾਣੇ।
ਨਾਲੇ ਭਾਬੀ ਉਹ ਆਪਦਾ ਅਸੀਂ ਨਾ ਸਰਪੰਚ ਕੇ ਸਮਾਨ ਨਹੀਂ ਦੇਖ ਕੇ ਆਉਣਾ ਹੈਗਾ, ਅਸੀਂ ਹੋਰ ਲਿਆਵਾਂਗੇ ਕਿਤੋਂ। ਜਵਾਬ ਦੇ ਦੀ ਵੀ ਉਹ ਤਾਂ ਆਉਂਦੇ ਨਹੀਂ ਹੈਗੇ।
ਓਹੋ, ਮੈਂ ਤਾਂ ਐਂ ਕਹਿੰਦੀ ਸੀ ਕਮਲੀ ਇੱਕ ਵਾਰ ਦੇਖ ਤਾਂ ਆਉਂਦੀ, ਜੇ ਪਸੰਦ ਆਉਂਦਾ ਲਿਆਉਂਦੀ, ਨਹੀਂ ਨਾ ਸਹੀ।
ਤੂੰ ਮੇਰੀ ਗੱਲ ਸੁਣ ਲੈ, ਅਸੀਂ ਕਿਸੇ ਦਾ ਕੋਈ ਸਮਾਨ ਨਹੀਂ ਦੇਖਣਾ, ਠੀਕ ਹੈ ਨਾ? ਸਾਨੂੰ ਕਿਹੜਾ ਸਮਾਨ ਨਹੀਂ ਖਰੀਦਣਾ ਆਉਂਦਾਗਾ, ਅਸੀਂ ਲੋਕਾਂ ਦੇ ਸਮਾਨ ਦੇਖਦੇ ਫਿਰਗੇ।
ਆਹੋ ਚਾਚੀ ਚੰਗਾ, ਤੁਹਾਡੀ ਮਰਜ਼ੀ ਹੈਗੀ, ਮੈਂ ਕੀ ਕਹਿੰਦੀ ਆ।
ਸਾਨੂੰ ਸਲਾਹਾਂ ਜਿਹਾ ਨਾ ਦਿਆ ਕਰ ਬਾਈ, ਅਸੀਂ ਤਾਂ ਆਪ ਹੀ ਦੇ ਆਵਾਂਗੇ ਸਮਾਨ ਉੱਥੇ।
ਚੱਲ ਕੀ ਹੋ ਗਿਆ ਮਾਂ ਫਿਰ, ਇਹ ਕਿਹੜਾ ਕੋਈ ਮਾੜੀ ਰਾਇ ਦੇਣ ਆਈ ਹੈ, ਅਗਲੀ ਪੁੱਛਣੇ ਆਈ ਹੈ।
ਚੰਗਾ।
ਉਹ ਤਾਂ ਮੈਂ ਹੀ ਕਹਿਤਾ ਸੀ ਇਹਨੂੰ, ਰਾਹ 'ਚ ਮਿਲੀ ਸੀ ਮੈਨੂੰ, ਗੋਹਾ ਲੱਗ ਰਹੀ ਸੀ ਪੱਥਣ, ਮੈਂ ਹੀ ਕਹਿਤਾ ਸੀਗਾ। ਮੈਂ ਕਿਹਾ ਚੱਲ ਭਾਬੀ ਤੂੰ ਗੱਲ ਕਰਦੀ, ਮੈਨੂੰ ਕੀ ਪਤਾ ਸੀਗਾ ਵੀ ਤੇਰੀਆਂ।
ਨਾ, ਆਪਾਂ ਨੂੰ ਸਰਪੰਚ ਜਾਣਦੇ ਨਹੀਂ, ਆਪਾਂ ਸਰਪੰਚ ਨੂੰ ਵੋਟਾਂ ਨਹੀਂ ਪਾਉਂਦੇ।
ਉਹ ਜਾਣਦੇ ਨੇ, ਇਹਦੇ ਪਿੰਡ ਦੀ ਆ ਉਹ, ਤਾਂ ਕਹਿੰਨੀ ਆ ਵੋਟਾਂ ਨਹੀਂ ਪਾਉਂਦੇ।
ਦੇਖ
ਆਹੋ, ਉਹ ਤਾਂ ਚਾਚੀ ਮੇਰੇ ਪਿੰਡ ਦੀ ਸੀ ਤਾਂ ਕਹਿਤਾ ਮੈਂ, ਨਹੀਂ ਮੈਨੂੰ ਕੀ ਲੋੜ ਸੀ ਤੇਰੇ ਨਾਲ ਪੰਗਾ ਲੈਣ ਦੀ।
ਚੱਲ ਭਾਬੀ ਚਾਹ ਬਣਾਵਾਂ?
ਨਾ ਬਸ Lovepreet, ਚਾਹ ਤਾਂ ਮੈਂ ਪੀਂਦੀ ਨਹੀਂ, ਚੱਲਦੀ ਆ ਚੰਗਾ ਫਿਰ ਮੈਂ।
ਮੇਰੀ ਗੱਲ ਸੁਣ, ਇਹਨੂੰ ਕਿਹਨੇ ਸੱਦਿਆ ਸੀਗਾ? ਮੂੰਹ ਚੱਕ ਕੇ ਤੀਜੇ ਦਿਨ ਆ ਜਾਂਦੀ ਹੈ ਇੱਥੇ ਘਰੇ,
ਦੇਖ ਕਿਵੇਂ ਬੋਲਦੀਆਂ ਸੀ ਮਾਵਾਂ ਧੀਆਂ। ਮੈਨੂੰ ਤਾਂ ਐ ਸੀ Lovepreet ਕੋਈ ਗੱਲ ਕਰੂਗੀ, ਕਲੇਸ਼ ਪਾਊਗੀ, ਪਰ ਇਹਨੇ ਤਾਂ ਕੋਈ ਗੱਲ ਹੀ ਨਹੀਂ ਕਰੀ ਹੈਗੀ। ਮੇਰੀ ਤਾਂ ਸਾਰੀ ਸਕੀਮ ਹੀ ਫੇਲ ਹੋ ਗਈ।
ਰੋਜ਼ ਵਾਂਗੂ ਗੇੜਾ ਮਾਰਦੀ ਹੈ।
ਤੀਜੇ ਦਿਨ ਨਹੀਂ ਆਉਂਦੀ, ਐ ਕਹਿ ਵੀ ਇੱਕ ਦਿਨ ਚ ਤਿੰਨ ਤਿੰਨ ਗੇੜੇ ਲਾਉਂਦੀ ਐ। ਤੇਰੀ ਨੂੰਹ ਦੀ ਪੱਕੀ ਸਹੇਲਣ ਐ ਇਹ।
ਆਹੋ। ਨਹੀਂ, ਮੈਂ ਅੱਜ ਤਾਂ ਤਿੰਨ ਗੇੜੇ ਲਾ ਲਏ, ਊਂ ਵੀ ਤੀਜੇ ਦਿਨ ਇੱਥੇ ਖੜੀ ਰਹਿੰਦੀ ਹੈ, ਇੱਥੇ ਹੀ ਖੜੀ ਰਹਿੰਦੀ ਹੈ ਇਹ। ਅੱਜ ਤਾਂ ਇਹਨੇ ਤਿੰਨ ਗੇੜੇ ਲਾ ਲਏ।
ਨਾ ਕੋਈ ਮਾੜੀ ਰਾਇ ਦੇ ਕੇ ਗਈ ਐ ਇਹ ਆਪਾਂ ਨੂੰ?
ਨਹੀਂ ਮਾੜੀ ਗੇੜਾ ਨਹੀਂ, ਕੀ ਪਤਾ ਕੀ ਸੁਣਨ ਆਉਂਦੀ ਹੈ ਇਹ।
ਉਹ ਮੇਰੇ ਨਾਲ ਵਧੀਆ ਬਣਦੀ ਐ ਭਾਬੀ ਦੀ, ਇਹੀ ਜੀ ਕੋਈ ਗੱਲ ਨਹੀਂ ਹੈਗੀ। ਤੇਰੇ ਤਾਂ ਨਾ ਊਈਂ ਮਾਂ ਸਾਰਾ ਦਿਨ ਮਨ ਚ ਵਹਿਮ ਰਹਿੰਦਾ ਹੈ। ਤੈਨੂੰ ਤਾਂ ਐ ਜਿਹੇ ਜੀ ਮੈਂ ਪਾਪਣਾ ਹੋਈ ਜੀ ਸਾਰੀਆਂ ਨੇ ਪਾਪਣਾ।
ਹਾਂ, ਵਧੀਆ ਬਣਦੀ ਆ। ਤੂੰ ਵੀ ਹੁਣ ਐ ਕਹਿਣ ਲੱਗ ਜਾ, ਤੂੰ ਵੀ ਨਾ ਮੇਰੀ ਬਣੀ। ਨੂੰਹ ਤਾਂ ਹੁੰਦੀ ਆ ਬਗਾਨੀ, ਧੀ ਵੀ ਐ ਕਰਨ ਲੱਗ ਗਈ। ਚੱਲ ਕੋਈ ਨਾ, ਰੱਬਾ ਸੁੱਖ ਸ਼ਾਂਤੀ ਬਖਸ਼ੀ ਮੇਰੇ ਘਰ 'ਚ, ਪਤਾ ਨਹੀਂ ਕੀ ਹੋਊਗਾ ਹਜੇ। ਤੈਨੂੰ ਡਿੱਕੀ ਜਾਨੀ ਐ।
ਉਹ ਮੈਨੂੰ ਤਾਂ ਡਿੱਕੀ ਜਾਂਦੇ ਹੋ, ਮੈਂ ਕਿਹੜਾ ਇੱਥੋਂ ਢੀਂਗ ਤੋਂ ਆਉਣਾ ਹੈਗਾ, ਮੈਂ ਉਹ ਦੂਰੋਂ ਚੱਲ ਕੇ ਆਉਣਾ ਹੁੰਦਾ ਹੈ।
ਢੀਂਗ ਤੋਂ ਤਾਂ ਨਹੀਂ ਆਉਣਾ ਭਰਾਵਾ, ਬਹਿ ਜਾ।
ਤੁਸੀਂ ਮੈਨੂੰ ਐ ਦੱਸੋ, ਇੰਨੇ ਘਬਰਾਏ ਘਬਰਾ ਨੇ ਫੋਨ ਕੀਤਾ, ਇਹ ਗੱਲ ਕੀ ਹੈ, ਗੱਲ ਦੱਸੋ।
ਘਬਰਾਉਣ ਵਾਲੀ ਗੱਲ ਦੱਸਦੀ ਆ ਤੈਨੂੰ।
ਦੱਸੋ ਬਈ ਕੀ ਦੱਸਣਾ ਹੈ?
ਓ ਬੱਲੇ ਚਾਚਾ, ਕਿਵੇਂ ਐ?
ਉਹ ਠੀਕ ਆ ਸ਼ੇਰਾ, ਤੂੰ ਦੱਸ।
ਵਧੀਆ, ਕਿੱਧਰ ਮਾਰਿਆ ਗੇੜਾ ਅੱਜ?
ਉਹ ਮੈਂ ਕਿਵੇਂ ਗੇੜਾ ਮਾਰਨਾ ਸੀ, ਮੈਨੂੰ ਤਾਂ ਤੇਰੀ ਮਾਂ ਨੇ ਬੁਲਾਇਆ ਸੀ।
ਓਏ ਖੜ ਜਾ, ਗੱਲ ਕਰ ਲੈਣ ਦੇ।
ਇਹਨੂੰ ਆਖਿਆ ਤਾਂ ਪੁੱਤ ਵੀ ਖੇਤ ਛੱਡਿਆ।
ਉਹ ਛੱਡ ਆਵਾਂਗੇ ਮਾਂ ਖੇਤ, ਕੋਈ ਗੱਲ ਨਹੀਂ, ਕਿਧਰੇ ਤੇਰਾ ਲਹੂ ਨਹੀਂ ਪੀਂਦਾ।
ਹੋਰ
ਨਾ ਮੈਂ ਤਾਂ ਤੈਨੂੰ ਐ ਪੁੱਛਦਾ, ਅੱਜ ਕਿੱਧਰੋਂ? ਮੇਰੇ ਖਿਆਲ ਚ ਛਾਂਪ ਜ਼ਿਆਦੇ ਕਾਹਲੀ ਐ ਤੈਨੂੰ ਹਨਾ, ਵੀ ਕਦੋਂ ਪਾਲੀਏ?
ਉਹ ਕਿਹੜੀ ਛਾਂਪ, ਮੈਨੂੰ ਤਾਂ ਤੇਰੀ ਮਾਂ ਨੇ ਬੁਲਾਇਆ ਸੀ ਵੀ ਕੋਈ ਗੱਲ ਕਰਨੀ ਹੈ। ਹੁਣ ਮੈਨੂੰ ਪਤਾ ਨਹੀਂ ਇਹਨੇ ਕੀ ਗੱਲ ਕਰਨੀ ਹੈ ਮੇਰੇ ਨਾਲ।
ਕੀ ਗੱਲ ਕਰਨੀ ਐ ਮਾਂ?
ਉਹ ਮੈਂ ਤਾਂ ਪਤਾ ਐ ਸੱਦਿਆ ਸੀਗਾ ਵੀ ਆਪਾਂ ਸਮਾਨ ਦੇਣਾ ਨਾ ਜਿਹੜਾ, ਵੀ ਕੀ ਕੁਛ ਉਹਨਾਂ ਨੂੰ ਚਾਹੀਦਾ, ਕੀ ਕੁਛ ਦੇ ਗਿਆ, ਐਵੇਂ ਫਾਲਤੂ ਦੇਣ ਦਾ ਕੀ ਫਾਇਦਾ, ਤਾਂ ਬੁਲਾਇਆ ਸੀ।
ਹਾਂ ਹਾਂ, ਨਾ ਚੱਲ ਇਹ ਤਾਂ ਗੱਲ ਠੀਕ ਐ, ਇਹ ਤਾਂ ਗੱਲ ਠੀਕ ਐ, ਨਾਲੇ ਅਗਲੇ ਨੂੰ ਅਗਲੇ ਦੀ ਪਸੰਦ ਦਾ ਸਮਾਨ ਮਿਲ ਜੂ ਕਿ ਨਾ ਚਾਚਾ?
ਹਾਂ ਤੇ ਹਾਂ
ਉਹ ਇਹੀ ਤਾਂ ਹੈ, ਅਗਲੇ ਨੂੰ ਫਿਰ ਅਗਲਾ ਨਾਲੇ ਖੁਸ਼।
ਹਾਂ
ਮੈਂ ਤਾਂ ਐ ਕਹਿੰਦੀ ਸੀ ਪੁੱਤ, ਉਹ ਨੌਕਰ ਦਾ ਫੋਨ ਆਇਆ ਸੀ ਖੇਤੋਂ ਤੇ ਮੋਟਰ ਖਰਾਬ ਹੋ ਰਹੀ ਹੈ, ਤੂੰ ਉਹ ਦੇਖਿਆ ਭੱਜ ਕੇ।
ਹੂੰ ਹੂੰ ਉਹਨੇ ਮੈਨੂੰ ਤਾਂ ਫੋਨ ਨਹੀਂ ਕਰਿਆ ਕਲਾਨੀਏ ਨੇ।
ਕੀ ਪਤਾ ਪੁੱਤ, ਮੈਨੂੰ ਕੀਤਾ ਸੀ, ਕਹਿੰਦਾ ਛੇਤੀ ਭੇਜ ਦੋ ਜੱਸੇ ਨੂੰ, ਜਾ ਪੁੱਤ ਛੇਤੀ।
ਅੱਛਾ ਅੱਛਾ, ਚੱਲ ਮੈਂ ਜਾ ਕੇ ਆਉਣਾ।
ਹਾਂ ਮੈਂ ਇਹਨੇ ਗੱਲ ਕਰਦੀ
ਓਏ ਟਿਕ ਜਾ, ਮਸਾਂ ਕੋਈ ਬੰਦਾ ਘਰੇ ਆਉਂਦਾ, ਤੂੰ ਅੱਡ ਫੱਫ ਫੱਫ।
ਇਹ ਤੇਰਾ ਹੀ ਪਾਲਿਆ,
ਓਏ ਕੋਈ ਨਾ ਚਾਚਾ, ਲਾੜਨਾ ਰੱਖਿਆ ਹੋਇਆ ਫਿਰ ਇਹ ਤਾਂ।
ਰੱਖਿਆ ਲਾੜ ਨਾਲ, ਇਹਨੇ ਤਾਂ ਲਹੂ ਹੀ ਪੀ ਰੱਖਿਆ।
ਟੈਂ ਟੈਂ ਕਰੀ ਜਾਂਦਾ
ਉਹਦੀ ਪਤਾ ਲੱਗ ਜਾਂਦਾ ਹੈ ਵੀ ਕੋਈ ਬਗਾਨਾ ਆਇਆ ਜਦੋਂ ਇਹ ਭੌਂਕਣ ਲੱਗ ਜਾਂਦਾ।
ਨਾ। ਹੁਣ ਤੁਸੀਂ ਕੋਈ ਸਲਾਹ ਬਦਲ ਲਈ ਫਿਰ?
ਬਾਈ ਸਲਾਹ ਕਾਹਨੂੰ ਬਦਲੀ ਹੈਗੀ, ਉਹ ਤਾਂ ਮੁੰਡੇ ਨੂੰ ਟਾਲਿਆ ਖੇਤ।
ਅੱਛਾ,
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਉਹਨਾਂ ਨਾਲ ਗੱਲ ਕਰ ਲੈ, ਛੇਤੀ ਸਮਾਨ ਛੱਡ ਕੇ ਕਰਾ।
ਸਮਾਨ ਛੱਡੀਏ? ਇਹ ਕੀ ਗੱਲ ਕਰਦੇ ਹੋ ਭੈਣ ਜੀ, ਹਜੇ ਵਿਆਹ 'ਚ ਮਹੀਨਾ ਪਿਆ, ਐਂ ਕਿਵੇਂ ਸਮਾਨ ਛੱਡ ਦਈਏ?
ਓਹੋ ਤੈਨੂੰ ਕੀ, ਚਾਹੇ ਪਹਿਲਾਂ ਜਾਈਏ ਚਾਹੇ ਮਗਰੋਂ ਜਾਈਏ, ਸਮਾਨ ਤਾਂ ਅਗਲਿਆਂ ਦੇ ਘਰੇ ਜਾਊ।
ਸਮਾਨ ਤਾਂ ਅਗਲੇ ਦੇ ਘਰੇ ਜਾਊਗਾ, ਆਹ ਮਹੀਨਾ ਜਿਹੜਾ ਵਿਆਹ 'ਚ ਪਿਆ ਨਾ, ਅਗਲਾ ਕੀ ਸੋਚੂਗਾ ਵੀ ਇਹ ਪਹਿਲਾਂ ਸਮਾਨ ਭੇਜੀ ਜਾਂਦੇ ਨੇ।
ਹਾਂ
ਉਹਨਾਂ ਨੂੰ ਮਨਾਉਣ ਵਾਸਤੇ ਮੈਨੂੰ ਵੀ 100 ਪਾਪੜ ਵੇਲਣੇ ਪੈਣਗੇ।
ਤੇਰੇ ਦੱਸ ਕੀ ਅੱਗ ਲੱਗੇ, ਤੇਰੇ ਸੰਗਲ ਪਾਦਾ, ਤੈਨੂੰ ਛਾਂਪ ਤਾਂ ਪਾਈ ਦੇਊਂਗੀ।
ਨਾ ਛਾਂਪ ਪਾਉਂਗੇ ਹੈ, ਛਾਂਪ ਨਾਲ ਐਡਾ ਕੰਮ ਨਹੀਂ ਹੁੰਦਾ, ਮੈਨੂੰ 100 ਦਿਮਾਗ ਲੜਾਉਣਾ ਪਊਗਾ।
ਕੋਈ ਨੀ ਚੈਨੀ ਚੁੰਨੀ ਜੀ ਪਾ ਦੂੰਗੀ ਪਤਲੀ ਪੱਟੀ, ਕਿਉਂ ਐ ਫਿਕਰ ਕਰਦਾ ਬਾਈ?
ਚੱਲ
ਮੇਰੀ ਸੁਣ ਗੱਲ, ਉਹਨਾਂ ਨਾਲ ਗੱਲ ਕਰ ਲੈ, ਸਮਾਨ ਛੇਤੀ ਤੋਂ ਛੇਤੀ ਉਹਨਾਂ ਦੇ ਘਰੇ ਛੱਡ ਕੇ ਕਰਾ।
ਚੱਲ ਮੈਂ ਹੁਣ ਉਹਨਾਂ ਨਾਲ 100 ਲੈ ਲੈ ਪੇਪੇ ਮਾਰੂੰਗਾ, ਉਹਨਾਂ ਨੂੰ ਮਨਾਊਂਗਾ, ਸਮਾਨ ਆਪਾਂ ਭੇਜ ਦਿਆਂਗੇ, ਠੀਕ ਹੈ?
ਹਾਂ
ਨਾਲੇ ਗੱਲ ਸੁਣ ਲੈ ਮੇਰੀ ਇੱਕ ਭੈਣ, ਇਹ ਨਾ ਧੀ ਧਿਆਣੀ ਦਾ ਵਿਆਹ ਹੈ, ਮੈਂ ਤਾਂ ਚੈਨੀ ਨਾਲ ਸਾਰ ਲਿਆ, ਨਹੀਂ ਮੈਂ ਨਹੀਂ ਚੈਨੀ ਨਾਲ ਸਾਰਦਾ ਸੀ।
ਚੱਲ ਹਾਂ ਹਾਂ ਹਾਂ, ਧੰਨਵਾਦ ਬਾਈ ਤੇਰਾ, ਜਿਹੜੇ ਤੂੰ ਮੇਰਾ ਇੰਨਾ ਦੁੱਖ ਵੰਡਦਾਗਾ ਮੇਰਾ। ਦੇਖ ਲੈ, ਨਹੀਂ ਤਾਂ ਕੋਈ ਭੈਣ ਭਾਈਆਂ ਦਾ ਕੌਣ ਵੰਡਦਾ ਅੱਜ ਕੱਲ੍ਹ, ਵਿਚੋਲੇ ਤੱਕ ਮਤਲਬ ਹੁੰਦਾਗਾ। ਮੈਂ ਤਾਂ ਤੈਨੂੰ ਉਹਦਾ ਭਰਾ ਸਮਝਦੀ ਆ।
ਉਹ ਚੱਲ ਤੂੰ ਫਿਕਰ ਨਾ ਕਰ, ਫਿਰ ਮੈਂ ਕਰਦਾ ਸਾਰਾ ਪ੍ਰਬੰਧ।
ਚਾਹ
ਨਾ ਨਾ ਕੋਈ ਚਾਹ ਪਾਣੀ ਨਹੀਂ, ਮੈਂ ਅਗਲੇ ਨਾਲ ਗੱਲ ਕਰਦਾ।
ਆ ਤਾਂ ਬਾਲੀ ਵਧੀਆ ਗੱਲ ਹੋ ਗਈ। ਲੈ, ਹੁਣ ਮੰਨ ਚੁੱਕਾ ਇਹ, ਸਮਾਨ ਇਹ ਨਾ ਛੱਡ ਦੇਣ ਦੇ, ਫਿਰ ਦੇਖੇ।
ਲਿਆ ਮੇਰੀ ਮਾਂ ਨੀ ਅੱਜ ਦਿਨ ਮਸਾਂ ਲਿਆ।
ਲਵਪ੍ਰੀਤ, ਮੇਰੀ ਗੱਲ ਸੁਣ, ਮੈਂ ਨਾ ਪੂੜੇ ਬਣਾਈ ਜਾਂਦੀ ਸੀ ਤੇ ਆ ਜਾ ਕੇ ਸਿੱਖ ਲਾ।
ਹੂੰ ਮੈਨੂੰ ਕੋਈ ਲੋੜ ਨਹੀਂ ਪੂੜੇ ਬਣਾਉਣ ਦੀ, ਸਿੱਖਣ ਦੀ, ਠੀਕ ਹੈ ਨਾ? ਨਾਲੇ ਮੈਨੂੰ ਪਹਿਲਾਂ ਹੀ ਸਭ ਕੁਝ ਆਉਂਦਾ।
ਲੈ ਨਾ ਮੇਰੀ ਗੱਲ ਸੁਣ, ਕੱਲ ਨੂੰ ਤੂੰ ਸਹੁਰੇ ਜਾਣਾ ਹੈ, ਤੈਨੂੰ ਪੂੜੇ ਬਣਾਉਣੇ ਤਾਂ ਆਉਣੇ ਚਾਹੀਦੇ ਨੇ। ਮੈਂ ਤਾਂ ਤੇਰੇ ਭਲੇ ਦੀ ਗੱਲ ਕਹਿਨੀ ਆ।
ਪਹਿਲੀ ਗੱਲ ਤਾਂ ਮੈਨੂੰ ਸਿਖਾਉਣ ਵਾਲੀ ਮੇਰੀ ਮਾਂ ਹੈਗੀ ਆ, ਠੀਕ ਹੈ ਨਾ? ਤੇ ਦੂਜੀ ਗੱਲ, ਮੈਂ ਪੁੱਛ ਸਕਦੀ ਆ ਵੀ ਪੂੜੇ ਬਣ ਕਿਸ ਖੁਸ਼ੀ 'ਚ ਰਹੇ ਨੇ?
ਉਹ ਤੇਰਾ ਵੀਰਾ ਕਹਿੰਦਾ ਸੀ ਵੀ ਮੇਰਾ ਨਾ ਪੂੜੇ ਖਾਣ ਨੂੰ ਬਾਹਲਾ ਜੀ ਕਰਦਾ ਹੈ, ਤਾਂ ਕਰਕੇ ਮੈਂ ਸੋਚਿਆ ਮੈਂ ਚੱਲ ਬਣਾ ਹੀ ਲੈਨੇ ਆ। ਮੈਂ ਤਾਂ ਤਾਂ ਕਹਿੰਦੀ ਸੀ ਵੀ ਚੱਲ ਸਿੱਖ ਲੇਂਗੀ, ਚੱਲ ਜੇ ਤੈਨੂੰ ਆਉਂਦੇ ਨੇ ਤਾਂ ਤੂੰ ਆ ਕੇ ਵੇਖ ਹੀ ਲੈ ਵੀ ਮੈਂ ਸਹੀ ਬਣਾ ਰਹੀ ਹਾਂ ਜਾਂ ਨਹੀਂ ਬਣਾ ਰਹੀ।
ਕਿਉਂ, ਤੈਨੂੰ ਕਿਹੜਾ ਤੇਰੇ ਮਾਪਿਆਂ ਨੇ ਭਾਬੀ ਕੁਛ ਸਿਖਾ ਕੇ ਨਹੀਂ ਭੇਜਿਆ? ਤੈਨੂੰ ਇੰਨਾ ਵੀ ਨਹੀਂ ਪਤਾ ਵੀ ਪੂੜੇ ਕਿਵੇਂ ਬਣਦੇ ਹੁੰਦੇ ਆ? ਤੂੰ ਸਿੱਧੀ ਕਹਿ ਦੇ ਵੀ ਮੈਨੂੰ ਬਈ ਪੂੜੇ ਬਣਾਉਣੇ ਆਉਂਦੇ ਨਹੀਂ, ਤੂੰ ਬਣਾ ਦੇ ਪੂੜੇ। ਤੂੰ ਸਿੱਧੀ ਪੰਜਾਬੀ ਭਾਸ਼ਾ 'ਚ ਗੱਲ ਕਰ ਮੇਰੇ ਨਾਲ।
ਲਵਪ੍ਰੀਤ, ਹਰੇਕ ਗੱਲ ਨੂੰ ਪੁੱਠਾ ਕਿਉਂ ਲੈ ਕੇ ਜਾਂਦੀ ਹੁੰਨੀ ਆ? ਮੈਂ ਤਾਂ ਸੁਤੇ ਸੁਭਾਅ ਤੇਰੇ ਨਾਲ ਗੱਲ ਕਰਨ ਆਈ ਸੀ। ਨਾਲੇ ਬਾਕੀ ਤੇਰੀ ਮਰਜ਼ੀ ਹੈ ਜੇ ਸਿੱਖਣੇ ਜਾਂ ਨਹੀਂ ਸਿੱਖਣੇ। ਨਾਲੇ ਸਿੱਧਾ ਤਾਂ ਬੋਲ ਪਿਆ ਕਰ ਕਦੇ ਮੈਨੂੰ।
ਮੈਨੂੰ ਨਹੀਂ ਸਿੱਧਾ ਬੋਲਣਾ ਆਉਂਦਾ, ਠੀਕ ਹੈ ਨਾ? ਮੈਂ ਸੂਟ ਵੇਖ ਰਹੀ ਸੀਗੀ।
ਚੱਲ ਠੀਕ ਹੈ, ਮਰਜ਼ੀ ਹੈ, ਵੇਖ ਲੈ ਸੂਟ।
ਆਹੋ, ਬਣਾ ਦੇ ਪੂੜੇ। ਪੂੜੇ ਨੂੰ ਦੱਸ ਇੱਥੇ, ਜਿੱਦੇ ਮੇਰਾ ਵਿਆਹ ਹੋਊਗਾ ਉਹਦੇ ਡੱਕਾ ਵੀ ਨਹੀਂ ਤੋੜਨਾ। ਮਾਰ ਦੇ ਪੂੜਿਆਂ ਨੇ।